ਤੇ ਲੋ ਜੀ ਬਾਈ, ਅੱਜ ਆਪਾਂ ਵੀਡੀਓ ਆਪਣੇ ਘਰੋਂ ਹੀ ਬਣਾ ਰਹੇ ਹਾਂ। ਆਪਣੇ ਕੋਲ ਇੱਕ ਮੱਝ ਹੈ ਜੀ ਵਿਕਾਊ, ਤੀਜੇ ਸੂਏ ਸੂਣਾ ਇਹਨੇ, ਠੀਕ ਹੈ ਜੀ। ਤੇ ਸੂਣ ਦੇ ਵਿੱਚ ਤਕਰੀਬਨ 5-4 ਦਿਨ ਲੈ ਸਕਦੀ, ਹਫਤਾ ਵੀ ਲੈ ਸਕਦੀ ਹੈ, 10 ਦਿਨ ਵੀ ਲੈ ਸਕਦੀ ਹੈ, ਠੀਕ ਹੈ ਜੀ। ਲੋ ਜੀ, ਪੂਰੀ ਭਾਰੀ ਮੱਝ ਹੈ ਨਾ, ਠੀਕ ਹੈ ਜੀ। ਕਿਸੇ ਨੇ ਵੀ ਲੈਣੀ ਹੋਈ, ਕੋਈ ਮੱਝ ਲੱਭਦਾ ਹੋਵੇ ਤਾਂ ਆ ਕੇ ਦੇਖ ਲਿਓ ਬਾਈ, ਆਪਣੇ ਘਰੇ ਖੜ੍ਹੀ ਆ, ਠੀਕ ਹੈ ਜੀ। ਲੋ ਜੀ, ਬੰਨ੍ਹ ਦੋ, ਬੰਨ੍ਹ ਦੋ ਬਸ। ਪੂਰੀ ਬਾਈ ਭਾਰੀ ਮੈਂਸ ਐਨ ਚੰਗੀ, ਧਾਰ ਧੂਰ ਬਹੁਤ ਵਧੀਆ। ਤੇ ਜਿਹਨੇ ਵੀ ਲੈਣੀ ਹੋਈ, ਨੰਬਰ ਆਪਣਾ ਸੇਮ ਹੈ ਜੀ, 8146178790, ਤੇ ਗੱਲਬਾਤ ਕਰਕੇ ਆ ਕੇ ਦੇਖ ਲਿਓ ਜੀ, ਠੀਕ ਹੈ ਜੀ। ਬਾਕੀ ਜੋ ਵੀ ਆਪਣੀ ਗੱਲਬਾਤ ਆ, ਫੋਨ ਤੇ ਕਰ ਲਿਓ ਜੀ। 1,10,000 ਮੁੱਲ ਆ, ਬਾਕੀ ਮਾਣ ਤਾਣ ਜ਼ਰੂਰ ਕਰਾਂਗੇ ਬਾਈ, ਠੀਕ ਹੈ ਜੀ। ਤੇ ਲੋ ਜੀ ਵੀਰੋ, ਅੱਜ ਆਪਾਂ ਤੁਹਾਨੂੰ ਦੋ ਟਰੈਕਟਰ ਦਿਖਾਉਣੇ ਆ ਜੀ। ਇੱਕ farmtrac 45 ਹੈ ਜੀ, ਇੱਕ ਮਹਿੰਦਰਾ 475। ਪਹਿਲਾਂ ਆਪਾਂ ਤੁਹਾਨੂੰ farmtrac 45 ਦਿਖਾਉਣਾ ਜੀ, 2003 ਮਾਡਲ ਹੈ, ਸਾਰਾ ਟਰੈਕਟਰ ਓਰੀਜਨਲ ਹੈ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚੋਂ ਦੇਖ ਲਓ। ਇਹ ਆਪਣੇ ਕਿਸੇ ਵੀਰ ਕੋਲ ਖੜ੍ਹੇ ਨੇ ਟਰੈਕਟਰ ਵਿਕਾਊ, ਠੀਕ ਹੈ ਜੀ। ਏਰੀਆ ਹੈਗਾ ਵੀਰ ਦਾ ਕੀਰਤਪੁਰ ਸਾਹਿਬ ਦੇ ਕੋਲੇ ਪਿੰਡ ਆ ਬਾਈ ਦਾ, ਠੀਕ ਹੈ ਜੀ। ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ ਏਰੀਆ ਲੋਕਲ ਹੀ ਪੈਂਦਾ ਜੀ। ਤੇ ਕੰਡੀਸ਼ਨ ਤੁਸੀਂ ਵੀਡੀਓ 'ਚੋਂ ਦੇਖ ਲਓ, ਬਾਈ ਨੇ ਐਨ ਚੰਗੀ ਤਰ੍ਹਾਂ ਵੀਡੀਓ ਬਣਾਈ ਹੋਈ ਹੈ। ਰਿੰਮਾਂ ਰੁੰਮਾਂ ਦਾ ਟਰੈਕਟਰ ਸਾਰਾ ਓਰੀਜਨਲ ਹੈ ਜੀ। 45 ਕੁ ਪੈਸੇ ਟਾਇਰ ਖੜ੍ਹੇ ਆ ਟਰੈਕਟਰ ਦੇ, ਠੀਕ ਹੈ ਜੀ। ਬਾਈ ਨੇ ਬਹੁਤ ਚੰਗੀ ਤਰ੍ਹਾਂ ਵੀਡੀਓ ਬਣਾ ਕੇ ਭੇਜੀ ਆ। ਲਓ ਜੀ, ਕਰੋ ਚੈੱਕ। ਕੋਈ ਵੀ ਮੇਰਾ ਵੀਰ 45 ਲੈਣ ਦਾ ਚਾਹਵਾਨ ਹੋਇਆ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਹੋਰ ਕੋਈ ਜਾਣਕਾਰੀ ਜਿਹੜੀ ਵੀ ਲੈਣੀ ਹੋਈ ਬਾਈ ਤੇ ਲੈ ਲਿਓ। ਦੋਨੇ ਟਰੈਕਟਰ ਪੰਜਾਬ ਨੰਬਰ ਹੈ ਜੀ, ਠੀਕ ਹੈ ਜੀ। ਤੇ ਬਾਈ ਕਹਿੰਦਾ ਇੰਜਣ ਗੇਅਰ ਦਾ ਪੂਰਾ ਵਧੀਆ ਟਰੈਕਟਰ ਐਨ, ਪੂਰੀ ਤਸੱਲੀ ਕਰਕੇ ਲੈ ਜਾਓ। ਲਿਫਟ ਲੋਡ ਦਾ ਜਮਾ ਓਕੇ ਹੈ ਜੀ, ਠੀਕ ਹੈ ਜੀ। ਲੋ ਜੀ, ਇੱਧਰੋਂ ਵੀ ਕਰੋ ਚੈੱਕ। ਸ਼ੋਅ ਸ਼ੂ ਦਾ ਰੰਗ ਪੂਰਾ ਘੈਂਟ ਪਿਆ ਬਾਈ, ਕੋਈ ਟੁੱਟ ਭੰਨ ਨਹੀਂ ਹੈਗੀ ਟਰੈਕਟਰ ਦੀ, ਸਾਫ ਸੁਥਰਾ ਟਰੈਕਟਰ ਹੈ ਜੀ। ਦੂਜੇ ਪਾਸੇ ਤੇ ਵੀ ਚੈੱਕ ਕਰ ਲਓ ਬਾਈ ਚੰਗੀ ਤਰ੍ਹਾਂ, ਠੀਕ ਹੈ ਜੀ। ਸ਼ੋਅ ਸ਼ੂ ਦਾ ਰੰਗ ਦੇਖੋ, ਐਨ ਓਕੇ ਪਿਆ, ਕਿਤੋਂ ਰੰਗ ਨਹੀਂ ਖਰਾਬ ਹੋਇਆ ਹੋਇਆ। ਤੇ ਇੰਜਣ ਦਾ ਬਾਈ ਕਹਿੰਦਾ ਪੂਰਾ ਵਧੀਆ, ਆਪਣੀ ਆ ਕੇ ਬਾਹ ਕੇ ਤਸੱਲੀ ਕਰ ਲਿਓ, ਫੇਰ ਸੌਦਾ ਕਰ ਲਿਓ ਟਰੈਕਟਰ ਦਾ ਜੀ। ਮਰਾੜ ਮਰੂੜ ਬਹੁਤ ਘੈਂਟ ਪਏ ਆ ਟਰੈਕਟਰ ਦੇ। ਮੁੱਲ ਰੱਖਿਆ ਬਾਈ ਨੇ ਇਹਦਾ 1,95,000, ਬਾਕੀ ਮੌਕੇ ਤੇ ਵਧੀਆ ਮਾਣ ਤਾਣ ਹੋ ਜਾਊਗਾ ਜੀ, ਠੀਕ ਹੈ ਜੀ। ਡਿਮਾਂਡ ਰੱਖੀ ਆ ਬਾਈ ਨੇ। ਤੇ 475 ਆ ਗਿਆ ਜੀ, 2001 ਮਾਡਲ, ਪੀਲੇ ਰਿੰਮਾਂ ਵਾਲਾ ਜੀ। ਇਹ ਵੀ ਟਰੈਕਟਰ ਪੂਰਾ ਵਧੀਆ, ਟਾਇਰ ਇਹਦੇ ਵੀ ਇੰਨੇ ਕੁ ਆ ਬਾਈ, ਸੇਮ ਹੈ, ਠੀਕ ਹੈ ਜੀ। ਸਾਰਾ ਓਰੀਜਨਲ ਆ ਟਰੈਕਟਰ, ਉੱਪਰ ਤੇ ਥੋੜ੍ਹਾ ਥੋੜ੍ਹਾ ਰੰਗ ਚਿੱਟਾ ਹੋਇਆ ਵਾ ਸ਼ੋਅ ਦਾ, ਬਾਕੀ ਦਾ ਬਾਈ ਰੰਗ ਪੂਰਾ ਵਧੀਆ ਖੜ੍ਹਾ, ਠੀਕ ਹੈ ਜੀ। ਪੂਰਾ ਸ਼ੌਕੀਨ ਟਰੈਕਟਰ ਹੈ, ਇਹ ਵੀ ਪੰਜਾਬ ਨੰਬਰ ਦੀ ਹੈ ਜੀ, ਠੀਕ ਹੈ ਜੀ। ਵੀਡੀਓ 'ਚ ਤੁਸੀਂ ਚੰਗੀ ਤਰ੍ਹਾਂ ਦੇਖ ਲਓ ਐਨ। ਕਿਸੇ ਨੇ 475 ਲੈਣਾ ਹੋਇਆ ਤਾਂ ਬਾਈ ਨਾਲ ਕਰ ਲਿਓ ਜੀ ਸੰਪਰਕ।
ਬਾਈ ਦਾ ਪਿੰਡ ਬੁੰਗਾ ਸਾਹਿਬ ਦੇ ਕੋਲ ਜਮਾਂ ਹੀ ਪੈ ਜਾਂਦਾ। ਠੀਕ ਹੈ ਜੀ। ਟਾਇਰ ਟੂਰ ਬਾਈ ਵਧੀਆ ਚੱਲਣੇ ਜੋਗੇ ਐਨ ਪੂਰੇ ਵਧੀਆ ਪਏ ਆ। ਇਹਦਾ ਮੁੱਲ ਕਰਦਾ ਬਾਈ 1,80,000 ਰੁਪਈਆ। ਇਹ 'ਚੋਂ ਵੀ ਮਾਣ ਤਾਣ ਹੋ ਜਾਊਗਾ ਜੀ, ਜਿਹਨੇ ਵੀ ਲੈਣਾ ਹੋਇਆ। ਠੀਕ ਹੈ ਜੀ। ਕੋਈ ਹੋਰ ਜਾਣਕਾਰੀ ਲੈਣੀ ਹੋਈ ਜਿਹੜੀ ਆਪਾਂ ਵੀਡੀਓ ਦੇ ਵਿੱਚ ਨਾ ਦੱਸੀ ਹੋਵੇ, ਤਾਂ ਬਾਈ ਦਾ ਨੰਬਰ ਚੱਲਦਾ ਸਕਰੀਨ 'ਤੇ, ਬਾਈ ਨਾਲ ਕਰ ਲਿਓ ਜੀ ਗੱਲਬਾਤ। ਠੀਕ ਹੈ ਜੀ। ਅਤੇ ਹੋਰ ਵੀ ਕਿਸੇ ਵੀ ਮੇਰੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰ ਸਕਦਾ ਜੀ। ਮਿਲਦੇ ਹਾਂ ਹੋਰ ਵੀਡੀਓ ਦੇ ਵਿੱਚ। ਸਾਰੇ ਵੀਰਾਂ ਦਾ ਤਹਿ ਦਿਲ।